ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਘਰ ਇੱਕ ਛੋਟਾ ਜਿਹਾ ਮਹਿਮਾਨ ਆਇਆ। ਇਹ ਚਿੜੀ ਹੈ ਜਿਹੜੀ, ਇਹ ਸਵੇਰ ਦੀ ਆਈ ਹੋਈ ਆ। ਸਵੇਰੇ ਜਦੋਂ ਹਨਾ ਆਪਾਂ ਦੁਕਾਨ ਖੋਲ੍ਹੀ ਤਾਂ ਦੁਕਾਨ 'ਤੇ ਜਦੀ ਨਾਲ ਦੀ ਨਾਲ ਦੁਕਾਨ 'ਤੇ ਅੰਦਰ ਮੰਜੀ 'ਤੇ ਆ ਕੇ ਬੈਠ ਗਈ। ਇਹ ਤੋਂ ਜ਼ਿਆਦਾ ਉੱਡਿਆ ਨਹੀਂ ਜਾਂਦਾ। ਸਵੇਰ ਦੀ ਅਸੀਂ ਬਹੁਤ ਕੋਸ਼ਿਸ਼ ਕੀਤੀ ਕਿ ਕੁਛ ਖਾ ਲਵੇ, ਬਹੁਤ ਚੀਜ਼ਾਂ ਪਾਈਆਂ ਇਹਨੂੰ, ਪਰ ਇਹਨੇ ਕੁਛ ਵੀ ਨਹੀਂ ਖਾਧਾ। ਇਹ ਨਹੀਂ ਪਤਾ ਵੀ ਇਹਨੂੰ ਪ੍ਰੋਬਲਮ ਕੀ ਹੈ। ਆਹ ਦੇਖੋ, ਹੁਣ ਇਹ ਨਾ ਬਾਟੀ ਦੇ ਉੱਪਰ ਸਿਰ ਰੱਖ ਕੇ ਐ ਸੌਂ ਰਹੀ ਹੈ। ਦੇਖੋ, ਬਾਹਰ ਇਹਨੂੰ ਅਸੀਂ ਰੱਖਿਆ ਨਹੀਂ ਵੀ ਕਈ ਵਾਰ ਕੋਈ ਬਿੱਲੀ ਵਗੈਰਾ ਆ ਜਾਂਦੀ ਹੈ। ਆ ਦੇਖੋ, ਹੁਣ ਇਹ ਸੌਂ ਰਹੀ ਆ। ਦੇਖੋ, ਬਸ ਇਹੀ ਨਹੀਂ ਸਮਝ ਆ ਰਿਹਾ ਵੀ ਇਹਨੂੰ ਪ੍ਰੋਬਲਮ ਕੀ ਹੋ ਰਹੀ ਆ, ਵੀ ਚਲੋ ਹਨਾ ਕੁਛ ਖਾਵੇ ਪੀਵੇ ਜਾਂ ਪਾਣੀ ਤਾਂ ਪੀ ਸਕਦੀ ਆ, ਪਾਣੀ ਵੀ ਨਹੀਂ ਪੀਤਾ ਇਹਨੇ। ਅਤੇ ਸਾਨੂੰ ਇਹ ਸੀ ਵੀ ਚੱਲ ਬਾਹਰ ਉੱਡ ਜੂਗੀ, ਅਸੀਂ ਕੋਸ਼ਿਸ਼ ਕੀਤੀ ਉਡਾਉਣ ਦੀ, ਪਰ ਇਹ ਤੋਂ ਉੱਡਿਆ ਵੀ ਨਹੀਂ ਜਾਂਦਾ, ਥੱਲੇ ਡਿੱਗ ਪੈਂਦੀ ਹੈ ਮਾੜਾ ਜਿਹਾ ਹੀ ਉੱਡ ਕੇ। ਦੇਖੋ, ਐਵੇਂ ਲੱਗਦਾ ਜਿਵੇਂ ਬੜੇ ਧਿਆਨ ਨਾਲ ਆਪਣੀਆਂ ਗੱਲਾਂ ਸੁਣ ਰਹੀ ਹੋਵੇ। ਫਿਰ ਅਸੀਂ ਅੰਦਰ ਲਿਆਂਦਾ ਇਹਨੂੰ ਕਿ ਬਾਹਰ ਬਿੱਲੀ ਤੋਂ ਖਤਰਾ ਸੀਗਾ। ਜੇ ਕਿਸੇ ਨੂੰ ਜਾਣਕਾਰੀ ਹੋਵੇ, ਪੈਟ ਲਵਰ ਹੁੰਦੇ ਆ ਜਿਹੜੇ ਹੈ ਨਾ, ਜਾਂ ਬਰਡਸ ਲਵਰ ਹੁੰਦੇ ਆ ਹੈ ਨਾ, ਉਹਨਾਂ ਨੂੰ ਜਾਣਕਾਰੀ ਹੋਵੇ ਵੀ ਕੀ ਪ੍ਰੋਬਲਮ ਹੋ ਸਕਦੀ ਹੈ ਇਹਨੂੰ, ਤਾਂ ਪਲੀਜ਼ ਕਮੈਂਟ ਕਮੈਂਟ ਬਾਕਸ ਜ਼ਰੂਰ ਦੱਸਿਓ। ਤੇ ਦੇਖੋ, ਇਹਦਾ ਨਵਾਂ ਬੈੱਡ ਹੁਣ ਇਹ ਸੌਂ ਰਹੀ ਹੈ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨੂੰ ਕੀ ਪ੍ਰੋਬਲਮ ਹੋ ਸਕਦੀ ਹੈ, ਜਿਹੜੇ ਜਿਹੜੇ ਜਾਨਵਰਾਂ ਨੂੰ ਪਿਆਰ ਕਰਦੇ ਨੇ।